ਮੇਰਾ ਨਾਮ ਹੈ ਜਗਜੀਤ ਸਿੰਘ ਪਿੰਡ ਚਾਲੀ ਵਾਲਾ ਜੀ ਕੀ ਘਟਨਾ ਵਾਪਰੀ ਹੈ ਸਾਰੀ ਇਹ ਘਟਨਾ ਜੀ ਸਾਨੂੰ ਹੀ ਪਹਿਲਾਂ ਪਤਾ ਨਹੀਂ ਸੀ ਲੱਗਾ ਜਦੋਂ ਧੂਆਂ ਦੇਖਿਆ ਫਿਰ ਆਏ ਆ ਜੀ ਅਸੀਂ ਬੁਝਾਉਣ ਆ ਗਏ ਹਾਂ ਅੱਗ ਬਹੁਤ ਤੇਜ਼ੀ ਨਾਲ ਤੇ ਲੱਗੀ ਹੋਈ ਹੈ ਜੀ ਕੰਟਰੋਲ ਨਹੀਂ ਹੋ ਰਹੀ ਇਹ ਹੈ ਕੀ ਹੈ ਸਾਰੀ ਜਗਾ ਇਹ ਸਾਰੀ ਜਗਾ ਜੰਗਲ ਜਗਲਾਤ ਵਿਭਾਗ ਮੇ ਦੀ ਹੈ ਜੀ ਅੱਛਾ ਹਾਂਜੀ ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ ਇਹ ਰਕਬਾ ਜੀ ਘਟੋ ਘਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ ਹਾਂ ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ ਜਿਆਦਾ ਨੁਕਸਾਨ ਹੋ ਸਕਦਾ ਜੀ ਅੱਗੇ ਬਿਜਲੀ ਘਰ ਆ ਸਾਡੇ ਉੱਥੇ ਤੱਕ ਵੀ ਅੱਗ ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ? ਹਾਂਜੀ ਮੌਕੇ ਤੇ ਪਹੁੰਚੀਆਂ ਹੋਈਆਂ ਪਰ ਉਹਨਾਂ ਕੋ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਦੀ ਅੰਦਰ ਨਹੀਂ ਆ ਰਹੀਆਂ। ਹਾਂਜੀ। ਹਾਂਜੀ। ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਆ? ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਪਿੰਡ ਝarli ਵਾਲਾ। ਇਹ ਜਗਲਾਤ ਨੂੰ ਅੱਗ ਲੱਗੀ ਇਨਚਾਨਕ ਕਿਦਿਆਂ ਜੀ। ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਤੇ 10-15 ਏਕੜ ਜਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦੇ ਆ ਅੱਗ ਤੇ। ਕਿੰਨੇ ਵਜੇ ਦਾ ਇਹ ਵਾਕਿਆ ਇਹ ਕੁਝ 12 1 ਵਜੇ ਦਾ ਜੀ ਹਾਂ ਜੀ ਤੋ ਅੱਗੇ ਲੱਗਣ ਦਾ ਕਾਰਨ ਸਪਸ਼ਟ ਹੋ ਗਿਆ ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ ਕਿਵੇਂ ਲੱਗੀ ਜੀ ਹਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਹਾਂਜੀ ਹਾਂਜੀ ਫਾਇਰ ਬ੍ਰਿਗੇਡ ਦੋ ਆਈ ਵਿਆ ਜੀ ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਜੀ ਕੋਈ ਹੋਰ ਵੱਡਾ ਖਤਰਾ ਦੱਸਦੇ ਕਿ ਬਿਜਲੀ ਬੋਰਡ ਬਿਲਕੁਲ ਲੱਗੇ ਇਹਦੇ ਹਾਂਜੀ ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ ਹਾਂਜੀ ਫਾਇਰ ਬ੍ਰਿਗੇਡ ਆ ਗਏ ਕੰਟਰੋਲ ਕਰ ਲੈਣਗੇ ਜੀ ਨਾ ਕੋਲ ਰੱਖਵਾ ਜਿਹੜਾ ਪ੍ਰਭਾਵ ਲੱਗਦਾ 15 ਕ ਗਿੱਲੇ ਤੇ ਸੜਕੇ ਸੁਆਹ ਹੋ ਗਿਆ ਜੀ ਇਹ ਪੂਰਾ ਮਾਮਲਾ ਮੇਰਾ ਕੁਲਦੀਪ ਸਿੰਘ ਵਨਗੜ ਸੰਦਾਂਪੁਰੋ ਦੀ ਰੰਤੀਰਪੁਰ ਜੰਗਲ ਜਿੱਥੇ ਬਦੌਰ ਦਾ ਵਨਗੜ ਤਨਾਤ ਕੀ ਕਰਨਾ ਵਾਪਰੀ ਅੱਜ ਕਟੜਾਂ ਦਾ ਜੀ ਪਤਨ ਲੱਗ ਚੁੱਕਿਆ ਪਾਸੇ ਅੱਗੇ ਲੱਗੀ ਅੱਗ ਬੁਝਾਉਣ ਦੇ ਆ ਅੱਗ ਬੁਝੋਦ ਪਾ ਲੱਗੇ ਪਤਾ ਕੀ ਗੱਲਬਾਤ ਹੋਈ ਹੈ ਭਾਈ ਜੱਗ ਬੁਝਾਉਣ ਦੇ ਆ ਫਰ ਵਗੜਦੀਆਂ ਦੋ ਗੱਡੀਆਂ ਮਗਾਈਆਂ ਸੰਦਾਂਪੁਰੋ ਦੀ ਤੋਂ ਅੱਗ ਜਰੀ ਉਹ ਜਿੱਦਾ ਜੰਗਲ ਸੁੱਕਿਆ ਵਾ ਬਿਲਕੁਲ ਪੱਤੇ ਪੱਤੇ ਜਾ ਕਾਫੀ ਉਹਦੇ ਨਾਲ ਅੱਗੇ ਦਾ ਜਿਹੜਾ ਵਾ ਜਿਹਦਾ ਪਟ્રોલ ਹੀ ਬਣਿਆ ਪਿਆ ਕਿ 100 ਨਾਲ ਇੱਕ ਬੰਨੇ ਪਰ ਉਹਨੇ ਦੂਜੇ ਪੰਨੇ ਲੱਗਦੀ ਆ ਤੇ ਗੱਡੀਆਂ ਫਾਇਰ ਵਗੜਦੀਆਂ ਆਈਆਂ ਬੁਝਾਉ ਰਹੇ ਹਾਂ ਇੰਨਾ ਕਿ ਰਕਬਾ ਜਿਹੜਾ ਹੁਣ ਤੱਕ ਰਕਬਾ ਬਸ ਚਲਾ ਦੇ ਅੱਜ ਤੱਕ 5 ਕੇ 4-5 ਕੇਲੇ ਸਾਹ ਨੂੰ ਅੱਗ ਲੱਗੀ ਆ ਬਾਕੀ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ ਫਾਇਰ ਵਗੜਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰ ਲਾਂਗੇ ਵੀ ਕੰਟਰੋਲ ਹੋ ਜਾਏਗਾ ਅਗਲੇ ਕੰਦੇ ਕੋ ਕਾਰਨ ਸਪਸ਼ਟ ਨਹੀਂ ਅਜੇ ਕੋਈ ਲੱਗਾ ਨਹੀਂ ਪਤਾ ਜੀ ਅੱਗੇ ਅੱਗ ਦਾ ਅੱਗ ਬਹੁਤ ਬਾਅਦ ਤਵਦੀਸ਼ ਕਰਾਂਗੇ ਕਿ ਦਾ ਅੱਗ ਲੱਗੀ ਤਾਂ ਇਸ ਤਰ੍ਹਾਂ ਹੋਈਏ ਬਾਤ ਦੇਖ ਲਈਏ ਅਸੀਂ ਸਿਰਫ ਅੱਗ ਬੁਝਾਉਣ ਦੇ ਬੁਝਾਉਣ ਤੱਕ ਹੀ ਕੁਝ ਕਰਦੇ ਹਾਂ